ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਠੀਕ ਠਾਕ ਜੀ, ਜਾਨਵਰ ਠੀਕ ਠਾਕ ਨੇ? ਤੇ ਬਹੁਤ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਸੀਗੇ ਜੀ ਆਪਣੇ ਵੀ ਕਬੂਤਰ ਜਿਵੇਂ ਹੁਣ ਫਰ ਸਾਫ ਹੁੰਦੇ ਆ ਜਿਹੜੇ, ਵੀ ਉਹ ਥੱਲੇ ਉਹ ਖੁਸ਼ਕੀ ਨਹੀਂ ਬਾਈ ਚੱਕੀ ਜਾਂਦੀ ਹੈਗੀ। ਠੀਕ ਆ ਜੀ, ਤੇ ਅੱਜ ਉਹਦੇ ਲਈ ਆਪਾਂ ਵੀਡੀਓ ਬਣਾ ਰਹੇ ਹਾਂ ਤੁਹਾਡੇ ਲਈ। ਤੇ ਜਿਹੜੇ ਕਬੂਤਰਾਂ ਦੇ ਥੱਲੇ ਖੁਸ਼ਕੀ ਆ ਜਾਂ ਨੀਲਾਪਨ ਦਿਖਾਉਂਦੇ ਆ, ਲਾਲ ਨਹੀਂ ਹੁੰਦੇ, ਉਹਦੇ ਲਈ ਬਾਈ ਜੀ ਇਹ ਆਪਾਂ ਮੈਡੀਸਿਨ ਲੈ ਕੇ ਆਏ ਤੁਹਾਡੇ ਲਈ। ਤੇ ਬਹੁਤ ਵਧੀਆ ਰਿਜ਼ਲਟ ਆ ਇਹਦਾ। ਠੀਕ ਆ ਜੀ। ਆਹ ਆਮ ਮੈਡੀਕਲ ਸਟੋਰ ਤੋਂ ਬਾਈ ਜੀ ਮਿਲ ਜਾਂਦੀ ਆ ਡੈਕਸੋ ਰੇਂਜ। ਡੈਕਸੋ ਰੇਂਜ ਲਿਕੁਇਡ ਆਉਂਦਾ ਜੀ ਇਹ ਦੋ ਸੌ ਐਮ ਐਲ ਦਾ। ਠੀਕ ਆ ਜੀ। ਤੇ ਆਮ ਮੈਡੀਕਲ ਸਟੋਰ ਤੋਂ ਇੱਕ ਸੌ ਸੱਤਰ ਅੱਸੀ ਰੁਪਏ ਦੀ ਸੀਸੀ ਮਿਲ ਜਾਂਦੀ ਆ ਇਹ। ਇਹ ਬਾਈ ਜੀ ਪਾਉਣੀ ਕਿੱਦਾਂ? ਜੇ ਤਾਂ ਤੁਸੀਂ ਇਕੱਲੇ ਇਕੱਲੇ ਕਬੂਤਰ ਨੂੰ ਦੇਣੀ ਆ ਤਾਂ ਪੰਜ ਬੂੰਦਾਂ ਇਹਦੀਆਂ ਦੇਣੀਆਂ ਨੇ ਜੀ, ਪੰਜ ਚੈਂਪੀਅਨ ਦੀ ਆ। ਇਹ ਆ ਜਾਂਦੀ ਹੈ ਚੈਂਪੀਅਨ, ਤੁਹਾਨੂੰ ਪਤਾ ਹੀ ਆ, ਆਪਾਂ ਵੀਡੀਓ ਦੇ ਪਾਉਂਦੇ ਰਹਿੰਦੇ ਆ ਪਹਿਲਾਂ ਵੀ। ਇਹ ਮਲਟੀ ਵਿਟਾਮਿਨ ਆ ਜਾਂਦਾ। ਠੀਕ ਆ ਜੀ। ਇਹ ਜਿਹੜਾ ਡੈਕਸੋਰੇਂਜ ਆ, ਇਹ ਆਇਰਨ ਆ, ਇਹ ਖੂਨ ਵਧਾਉਂਦਾ ਜੀ ਤੇ ਇਹ ਮਲਟੀ ਵਿਟਾਮਿਨ। ਠੀਕ ਆ ਜੀ। ਜੇ ਇਕੱਲੇ ਕਬੂਤਰ ਨੂੰ ਦੇਣੀ ਆ ਬਾਈ ਜੀ, ਇਕੱਲੇ ਕਬੂਤਰ ਨੂੰ ਡੈਕਸੋਰੇਂਜ, ਪੰਜ ਬੂੰਦਾਂ ਡੈਕਸੋਰੇਂਜ ਦੀ ਆ, ਪੰਜੇ ਬੂੰਦਾਂ ਚੈਂਪੀਅਨ ਦੀ ਆ। ਠੀਕ ਆ ਜੀ। ਇਹ ਦੋਨੇ ਦੋਨੇ ਮਿਲਾ ਕੇ ਦਸ ਐਮ ਐਲ ਪਾਣੀ ਚ ਆਪਾਂ ਦਿਨ ਚ ਇੱਕ ਵਾਰ ਦੇ ਸਕਦੇ ਆ, ਜਦੋਂ ਮਰਜ਼ੀ ਦੇ ਦਿਆ ਕਰੋ, ਕੋਈ ਚੱਕਰ ਨਹੀਂ, ਚਾਹੇ ਦਾਣਿਆਂ ਤੋਂ ਪਹਿਲਾਂ ਚਾਹੇ ਦਾਣਿਆਂ ਤੋਂ ਬਾਅਦ। ਠੀਕ ਆ ਜੀ। ਤੇ ਇਹ ਘੱਟੋ ਨਹੀਂ ਘੱਟ ਬਾਈ ਦਸ ਦਿਨ ਦਾ ਕੋਰਸ ਆ ਇਹ। ਜੇ ਜੇ ਆਪਾਂ ਸਾਰੇ ਕਬੂਤਰਾਂ ਨੂੰ ਪਾਉਣੀ ਆ ਤਾਂ ਇੱਕ ਲੀਟਰ ਪਾਣੀ ਦੇ ਵਿੱਚ ਬਾਈ ਜੀ ਚੈਂਪੀਅਨ ਦਾ ਇੱਕ ਢੱਕਣ, ਇੱਕ ਢੱਕਣ ਬਾਈ ਜੀ ਡੈਕਸੋਰੇਂਜ ਦਾ। ਠੀਕ ਆ ਜੀ। ਇਹ ਦੋਨੇ ਦਵਾਈਆਂ ਮਿਲਾ ਕੇ ਆਪਾਂ ਪਾ ਸਕਦੇ ਆ, ਬੈਸਟ ਰਿਜ਼ਲਟ ਹੈ ਇਹਦਾ। ਤੇ ਜਿਹੜੇ ਵੀਰਾਂ ਭਰਾਵਾਂ ਦੇ ਕੋਈ ਇਦਾਂ ਦੀ ਪ੍ਰੋਬਲਮ ਆਉਂਦੀ ਆ, ਚਿੱਟਾਪਨ ਜਾਂ ਨੀਲਾਪਨ ਦਿਖਾਉਂਦੇ ਆ ਕਬੂਤਰ ਨਾ, ਤਾਂ ਜ਼ਰੂਰ ਵਰਤਿਓ ਬਾਈ ਜੀ। ਤੇ ਵਰਤ ਕੇ ਆਪਣੇ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਰਿਜ਼ਲਟ ਕਿਵੇਂ ਮਿਲਿਆ। ਠੀਕ ਆ। ਤੇ ਬਾਕੀ ਅਗਲੀ ਵੀਡੀਓ ਆਪਾਂ ਕਿਸ ਵਿਸ਼ੇ ਤੇ ਲੈ ਕੇ ਆਈਏ ਬਾਈ, ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਕਿਵੇਂ ਲੱਗਦੀ ਤੁਹਾਨੂੰ। ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ ਜੀ। ਨੰਬਰ ਆਪਣਾ ਜੀ ਹੈਗਾ ਇਕਿਆਸੀ ਜ਼ੀਰੋ ਪਚਾਨਵੇਂ ਤਿੰਨ ਜ਼ੀਰੋ ਤੇਰਾਂ, ਇਹ ਨੰਬਰ ਆ ਬਾਈ ਜੀ। ਕਿਸੇ ਵੀਰ ਨੇ ਮੈਡੀਸਨ ਮੰਗਵਾਉਣੀ ਆ ਤਾਂ ਅਸੀਂ ਪਾਰਸਲ ਵੀ ਕਰ ਦਿੰਦੇ ਹਾਂ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।